ਇੱਦਾਂ ਜੀ, ਮੇਰੇ ਨਾਲ ਆਪਣੇ ਡੀਐਸਪੀ ਕਾਊਂਟਰ ਇੰਟੈਲੀਜੈਂਸ ਤੇ ਉਹਨਾਂ ਦੀ ਟੀਮ ਬੈਠੀ ਹੋਈ ਹੈ, ਮਿਸਟਰ ਪ੍ਰਤਾਪ ਸਿੰਘ, ਆਪਣੇ ਹੁਣੇ ਜ਼ਿਲ੍ਹੇ 'ਚ ਰੀਸੈਂਟਲੀ ਪੋਸਟਡ ਹੋਏ ਹੈ। ਆਪਣੇ ਨਾ ਪਿਛਲੇ ਦਿਨੀ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ, ਇਹ ਪਰਚਾ ਤੇ ਤੇਈ ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ 'ਚ, ਸੈਕਸ਼ਨ ਉੱਨੀ ਸੌ ਇੱਕ ਸੌ ਸਤਾਨਵੇਂ ਇੱਕ 'ਤੇ, ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ ਉੱਨੀ ਅਤੇ ਵੀਹ ਦੀ ਰਾਤ ਦਾ, ਕਿਉਂਕਿ ਥੋੜ੍ਹਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਅਤੇ ਜਿਵੇਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ। ਉੱਥੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ, ਅਤੇ ਸਕੂਲ ਦੀ ਕੰਧ 'ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ ਸਤਾਈ ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ, ਸੇਮ ਹੀ ਖਾਲਿਸਤਾਨ ਦੇ ਪ੍ਰ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇ ਵੀ ਵਿਦ ਹੁੰਦਾ ਹੈ, ਕੇਂਦਰੀ ਵਿਦਿਆਲਿਆ, ਉਹਦੀ ਕੰਧ 'ਤੇ। ਅਤੇ ਟੂ ਬਿਗਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ 'ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਤੋਂ ਹੀ ਸਾਡੀਆਂ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਅਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ 'ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਅਤੇ ਅਸੀਂ ਇਸ ਦੋਵਾਂ ਮੁਕੱਦਮਿਆਂ 'ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਏ ਆ। ਜਿਹੜੇ ਤਾਂ ਰਾਮੇ ਥਾਣੇ 'ਚ ਹੋਇਆ ਸੀ, ਜਿਹਨੇ ਲਿਖੇ ਸੀ ਕੰਧ 'ਤੇ, ਅਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲ ਨਿਕਲਿਆ ਹੈਗਾ। ਅਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇ ਵੀ ਦੀ ਕੰਧ 'ਤੇ, ਕੇ ਵੀ ਸਕੂਲ ਨਈਆਂ ਵਾਲਾ ਥਾਣਾ ਜਿਹੜੇ 'ਚ ਪੈਂਦਾ ਹੈਗਾ, ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ। ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਅਤੇ ਉਹਦਾ ਜਿਹੜਾ ਸਾਥੀ ਹੈਗਾ, ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ, ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ। ਉਹਦੇ ਨਾਲ ਟੱਚ 'ਚ ਸਨ ਉਹ, ਉਹਨਾਂ ਉਹਦੇ ਉਹਨਾਂ ਨਾਲ ਟੱਚ ਸਨ। ਉਹਨਾਂ ਨੇ ਹੀ ਜਾਣੀ ਕਿ ਹੈਂਡਲਰ ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ, ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ। ਤਾਂ ਉਹਨੇ ਹੀ ਤਾਂ ਕਿਹਾ ਸੀ, ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ, ਅਤੇ ਉਹਨਾਂ ਨੇ ਉਹਦੇ ਕਹਿਣ 'ਤੇ ਕੀਤਾ ਸੀ। ਅਤੇ ਫਿਰ ਅਸੀਂ ਜਿਹੜੇ ਨਵਜੋਤ ਅਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ, ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ, ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਵਾਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ। ਚਾਰ ਮੋਬਾਈਲ ਫੋਨ ਕੀਤੇ ਹੈ, ਇੱਕ ਜੀਓ ਦੀ ਡੋਂਗਲ ਹੈ ਜਿਹਦੇ ਰਾਹੀਂ ਇਹ ਡਾਟਾ ਵਰਤਦੇ ਸੀ। ਤੋ ਸਿਮੀਲਰਲੀ ਜਿਹੜਾ ਇਹ ਜਿਹੜਾ ਰਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ 'ਤੇ ਮੈਂ ਜਿੱਦਾਂ ਦੱਸਿਆ ਆਪਾਂ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ। ਤਾਂ ਉਹ ਜਿਹੜਾ ਰਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ, ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ, ਟੈਕਨੀਕਲ ਵੀ ਹੁੰਦੀ ਆ, ਉਹ ਹੁੰਦੀ ਹੈ, ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ 'ਚ, ਉਹ ਜਿਹੜੇ ਆਪਣੇ ਨਹੀਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ, ਇਹ ਉਹ ਜਿਹੜੇ ਨਵਜੋਤ ਹੋਰੀ ਹੈਗੇ ਆ, ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ, ਤਾਂ ਇੱਦਾਂ ਇਹਨਾਂ ਦੀ ਚੇਨ ਬਣੀ ਹੈਗੀ ਹੈ। ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ 'ਤੇ ਇਹ ਕੰਮ ਵੀ ਕੀਤਾ ਅਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ, ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ। ਜਿਹੜੇ ਤੇ ਹੈਗੇ ਆ ਨਹੀਂ ਵਾਲੇ ਥਾਣੇ ਦੇ, ਉਹਨਾਂ ਦਾ ਤਾਂ ਅਸੀਂ ਰਿਮਾਂਡ ਲੈ ਲਿਆ ਹੈਗਾ। ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ। ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇੱਦਾਂ ਦੀ ਕੋਈ ਪਲੈਨਿੰਗ ਤਾਂ ਨਹੀਂ ਕਰ ਰਹੇ ਸੀ ਜਾਂ ਕਿਤੇ ਹੋਰ ਕੀਤਾ ਹੋਵੇ, ਸਾਡੇ ਨੋਟਿਸ 'ਚ ਨਾ ਹੋਵੇ, ਤਾਂ ਬਾਕੀ ਸਾਰੇ ਇਹਦਾ ਕਿੱਦਾਂ ਮੋਡਿਊਲ ਆਪਰੇਟ ਹੋਇਆ, ਕੋਈ ਹੋਰ ਤਾਂ ਨਹੀਂ ਪਾਰਟ ਹੈਗਾ। ਸੋ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ, ਇਹਨਾਂ ਨੂੰ ਅਹ, ਕੋਈ ਆਇਡੈਂਟੀਫਾਈ ਕੀਤੀ ਗਈ ਸੀ ਜਗ੍ਹਾ ਵੀ ਤੁਸੀਂ ਇੱਥੇ ਇੱਥੇ ਹੀ ਲਿਖਣੇ ਹੈ ਜਾਂ ਕਿਸ ਤਰ੍ਹਾਂ?
ਜੀ ਜੀ ਜੇ ਜੋ ਹੁਣ ਤਾਈਂ ਇਸ 'ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ, ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ, ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ 'ਤੇ ਜਾ ਕੇ ਤੁਸੀਂ ਇਹ ਇਹ ਲਿਖਣੇ। ਜਗ੍ਹਾ ਉਹਨਾਂ ਨੇ ਦੱਸੀ ਸੀ, ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਅਤੇ ਫਿਰ ਇਹਨਾਂ ਨੇ ਲਿਖਿਆ, ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ।
ਸਰ, ਜਿਹੜਾ ਹੈਂਡਲਰ ਆ ਉਹਦੀ ਕੀ ਹਿਸਟਰੀ ਹੈ?
ਹੈਂਡਲਰ ਬਾਹਰ ਬੈਠਾ ਜੀ, ਕੈਨੇਡਾ ਬੈਠਾ ਹੈਗਾ।
ਨਹੀਂ, ਉਹਦੇ ਤੇ ਕੋਈ ਮਾਮਲੇ ਵਗੈਰਾ ਦਰਜ ਹੈ ਜਾਂ ਕਿਸ ਤਰ੍ਹਾਂ ਦਾ?
ਨਹੀਂ, ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ। ਹੁਣ ਉਹਦੀ ਘੋਖ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ, ਉਹਦੀ ਬੈਕਗਰਾਊਂਡ ਵੀ ਪਤਾ ਕਰਾਂਗੇ, ਜਿਹਦੇ 'ਚ ਕਿ ਉਹ ਕ੍ਰਿਮੀਨਲ ਵੀ ਆ ਜੂਗੀ ਸਾਰੀ, ਉਹ ਹੁਣ ਪਤਾ ਆਪਾਂ ਨੂੰ ਲੱਗੇਗਾ।
ਸਰ, ਤੁਸੀਂ ਪੈਸੇ ਦਾ ਜ਼ਿਕਰ ਕੀਤਾ, ਕਿਹਨੇ ਪੈਸੇ ਭੇਜੇ ਸੀ, ਕਿੰਨੇ ਪੈਸੇ ਭੇਜੇ ਸੀ?
ਪੈਸੇ ਦੇਖੋ ਜੀ, ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਂਦੇ ਹਾਂ, ਜਿੱਦਾਂ ਇੱਕ ਹੁੰਦੀ ਨਹੀਂ ਇੱਕ ਰੀ ਮਨੀ ਟ੍ਰਾਂਸਫਰ ਵਾਲੇ, ਇਹਦੇ 'ਚ ਇੱਕ ਰੀਆ ਏਜੰਸੀ ਹੈਗੀ ਹੈ, ਉਹਦੇ ਰਾਹੀਂ ਵੀ ਪੈਸੇ ਆਏ ਆ ਕੁਝ ਇਕੱਤੀ ਕੁ ਹਜ਼ਾਰ ਰੁਪਈਆ, ਇਕੱਤੀ ਬੱਤੀ ਹਜ਼ਾਰ ਰੁਪਈਆ, ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ।
ਮਨੀ ਟ੍ਰਾਂਸਫਰ।
ਸੋ ਉਹ ਬ- ਇੰਨਾ ਕੁ ਹਜੇ ਮੁੱਢਲਾ ਸਾਨੂੰ ਪਤਾ ਲੱਗਾ, ਅਰਾਊਂਡ ਲੱਖ ਦੇ ਨੇੜੇ ਪੈਸਾ ਤਾਂ ਹੈਗਾ ਜਿਹੜਾ ਅਸੀਂ ਟਰੈਕ ਕੀਤਾ, ਲੱਖ ਪਲੱਸ ਹੀ ਹੈ। ਬਾਕੀ ਨੂੰ ਅਸੀਂ ਹੋਰ ਹਜੇ ਜਾਣੀ ਕਿ ਏਜੰਸੀਆਂ ਤੋਂ ਸਾਰਾ ਪਤਾ ਕਰਾਂਗੇ, ਹੋਰ ਹੀ ਨਾ ਆਇਆ ਹੋਵੇ ਪੈਸਾ।
ਤੇ ਕਿੰਨੇ ਕੁ ਵਾਰੀ ਪੈਸੇ ਪਾਏ ਜੀ ਇਹਨੇ, ਕੁਛ ਪਤਾ ਲੱਗਿਆ?
ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਕਿਸ਼ਤਾਂ, ਕਦੀ ਪੰਜ ਕਦੀ ਦਸ ਕਰਕੇ ਉਹਨੇ ਇੰਨੇ ਸਾਰੇ ਪੈਸੇ।
ਸਰ, ਕਿਹਦੇ ਖਾਤੇ 'ਚ ਪੈਸੇ ਆਏ ਸੀ ਜੀ?
ਹਾਂਜੀ,
ਕਿਹਦੇ ਖਾਤੇ 'ਚ ਪੈਸੇ ਆਏ ਸੀ?
ਇਹਨਾਂ ਦੇ ਖਾਤੇ ਕਿਹਦੇ 'ਚ ਪੈਸੇ ਆਏ?
ਇਹ ਜਿਹੜਾ ਜੋਤੇ ਹੋਰਾਂ ਦੇ ਖਾਤੇ 'ਚ ਆਈ ਸੀ। ਇਹ ਇੰਨੇ ਗਾਂਹ ਫਿਰ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ, ਇਹਨੂੰ ਇੰਨੇ ਗਾਂਹ ਦਿੱਤੇ ਸੀ, ਜਿੱਦਾਂ ਯੂ ਪੀ ਆਈ ਇੱਦਾਂ ਟਕਨ ਦਿੱਤੇ ਸੀ।
ਅੱਛਾ ਸਰ, ਜਿਵੇਂ ਦੋਨੇ ਇੱਕ ਪਿੰਡ ਦੇ ਰਹਿਣ ਵਾਲੇ, ਆਪਸ ਵਿੱਚ ਕੋਈ ਰਿਸ਼ਤੇਦਾਰੀ ਹੈ ਜਾਂ ਕਜ਼ਨ ਬ੍ਰਦਰ?
ਨਹੀਂ ਨਹੀਂ, ਪਿੰਡ ਦੇ ਪਿੰਡ ਦੇ ਰਹਿ- ਰਹਿਣ ਪਿੰਡ ਦੇ ਰਹਿਣ ਵਾਲੇ, ਇੱਕ ਦੂਜੇ ਨੂੰ ਵੈਸੇ ਹੀ ਜਾਣਦੇ।
ਪਿੰਡ ਦੇ ਰਹਿਣ ਵਾਲੇ ਹੈ। ਅੱਛਾ।
ਪਤਾ ਲੱਗਿਆ ਸੰਪਰਕ 'ਚ ਕਿਵੇਂ ਆਏ ਇਹਨਾਂ ਦੇ, ਕੁਛ ਲੱਗਿਆ ਹੈ?
ਜਿੱਦਾਂ ਕੌਣ ਜਿਹੜੇ ਤੇ ਪਿੰਡ ਦੇ ਰਹਿਣ ਵਾਲੇ, ਉਹ ਤਾਂ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ ਆ।
ਹਰਜਿੰਦਰ ਦੀ ਗੱਲ ਕਰੀ।
ਜਿਹੜੇ ਦੂਸਰੇ ਹੈਗੇ ਆ, ਉਹ ਜਿਹੜਾ ਬੰਦਾ ਬਾਹਰ ਬੈਠਾ, ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਹੈਗਾ, ਉਹਦੇ ਨਾਲ ਹੀ ਸੰਪਰਕ 'ਚ ਆਏ ਆ।
ਜਿਹੜੇ ਜਿਹੜੇ ਫੋਰਨ ਦੀ ਤੁਸੀਂ ਗੱਲ ਕਰ ਰਹੇ ਹੋ, ਬੰਦਾ ਪੰਜਾਬ ਦਾ ਕਿੱਥੇ ਦਾ ਰਹਿਣ ਵਾਲਾ ਹੈ?
ਮੈਂ
ਇਹ ਬਾਹਰ ਬਾਹਰ ਵਾਲਾ ਬੰਦਾ ਕੌਣ ਹੈ ਜੀ ਜਿਹਦਾ ਤੁਸੀਂ ਪਰਚੇ ਨਾਮਜ਼ਦ ਕੀਤਾ ਹੈ?
ਸਰ, ਪਤਵੰਤ ਜਿਹੜਾ ਗੁਰਪਤਵੰਤ, ਉਹਦੇ ਨਾਲ ਲਿੰਕ ਤੇ ਜੀ ਕੁਛ ਇਹਨਾਂ ਦਾ?
ਉਹਦਾ ਨਾਂ ਕੀ ਹੈ ਜੀ?
ਉਹ ਜੀ ਇਹਦਾ ਨਾਮ ਹੈਗਾ ਆਪਣਾ ਪ੍ਰੀਤ ਚਾਹਲ ਹੈਗਾ ਬੰਦੇ ਦਾ। ਬਾਕੀ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੀ ਹੋਰ ਡਿਟੇਲ ਐਗਜ਼ੈਕਟ ਕੀ ਹੈਗੀ ਹੈ, ਪੂਰਾ ਇਹਦਾ ਪਿਛੋਕੜ ਹੁਣ ਅਸੀਂ ਪਤਾ ਕਰਾਂਗੇ। ਅਤੇ ਇਹ ਹੈ ਆਪਣੇ ਇੱਧਰ ਫਰੀਦਕੋਟ ਵਾਲੇ ਇਲਾਕੇ ਦਾ ਕਹਿੰਦੇ ਆ।
ਸਰ, ਇਹ ਜਿਵੇਂ ਤਿੰਨੋਂ ਨੌਜਵਾਨ ਯੰਗਸਟਰ ਹੈਗੇ ਆ, ਇਹਨਾਂ ਦੀ ਕੋਈ ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ?
ਇਹਦੇ 'ਚ ਇੱਕ ਜਿਹੜਾ ਨਵਜੋਤ ਜੋਤਾ ਹੈਗਾ, ਇਹਦੇ 'ਤੇ ਕ੍ਰਿਮੀਨਲ ਬੈਕਗਰਾਊਂਡ ਨੂੰ ਕਹਿ ਸਕਦੇ ਹਾਂ, ਕਿਉਂਕਿ ਇਹਦੇ 'ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਿਰੋਜ਼ਪੁਰ ਦੇ, ਫਿਰੋਜ਼ਪੁਰ 'ਚ ਹੀ ਚੋਰੀ ਦਾ ਪਰਚਾ ਹੈਗਾ। ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਸੀ ਰਾਜਪ੍ਰੀਤ, ਉਹਦੇ 'ਤੇ ਕੋਈ ਐਫ ਆਈ ਆਰ ਦਰਜ ਅਜੇ ਤੱਕ ਜਿੰਨਾ ਹੀ ਪਤਾ ਕੀਤਾ ਨਹੀਂ ਪਾਈ ਗਈ।
ਇਹ ਮੁੱਢਲੀ ਜਾਣਕਾਰੀ 'ਚ ਹਜੇ ਤਾਈਂ ਸਿਰਫ ਨਵਜੋਤ ਜੋਤੇ 'ਤੇ ਪੁਰਾਣਾ ਇੱਕ ਪਰਚਾ ਪਾਉਣਾ।
ਸਰ ਸਰ ਇਹ ਬੇਸਿਕ ਕੰਮ ਕੀ ਕਰਦੇ ਆ ਤਿੰਨੋਂ?
ਇਹ ਦਿਹਾੜੀਦਾਰ ਨੇ ਜੀ।
ਸਰ, ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਨਾਲ ਵੀ ਕੁਝ ਲਿੰਕ ਹੈ ਇਹਨਾਂ ਦਾ, ਸਿੱਖ ਫॉर ਜਸਟਿਸ?
ਇਹ ਇਹ ਮੈਂ ਜਿੱਦਾਂ ਕਹਿ ਰਿਹਾ ਜੀ, ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਲਿਆ ਹੈਗਾ। ਇਨੀਸ਼ੀਅਲੀ ਜਿਹੜਾ ਇੱਕ ਸਟੈਪ ਜਿੱਥੋਂ ਜਿਹਦੇ ਰਾਹੀਂ ਇਹ ਸੰਪਰਕ 'ਚ ਆਏ, ਜਿਹਦੇ ਨਾਲ ਆਏ ਹੈ, ਹੁਣ ਇਹਦੀ ਹੋਰ ਆਪਾਂ ਘੋਖ ਕਰਾਂਗੇ, ਪਤਾ ਤੇ ਲੱਗੂਗਾ ਕੋਈ ਨਾ ਕੋਈ ਜੋ ਵੀ ਆਇਆ ਲਿੰਕ, ਫਿਰ ਉੱਦਾਂ ਦੀ ਅੱਗੇ ਕਾਰਵਾਈ ਕਰਾਂਗੇ।
ਇਹ ਪ- ਪਵਨਪ੍ਰੀਤ ਜਿਹੜਾ ਹੈ, ਗੁਰਪਤਵੰਤ ਪੰਨੂ ਦਾ ਬੰਦਾ ਹੈ, ਕੀ ਹੈ ਜੀ ਇਹ? ਕਿਉਂਕਿ ਵੀਡੀਓ ਉਸੇ ਨੇ ਪਾਈ ਸੀ ਗੁਰਪਤਵੰਤ ਪੰਨੂ ਨੇ ਵੀ ਉੱਥੇ ਆਹ ਕੁਛ ਅਸੀਂ ਅਹ,
ਦੇਖੋ ਜੀ, ਵੀਡੀਓ ਤੇ ਜਿਹੜੀ ਉਹ ਪੰਨੂ ਨੇ ਪਾਈ ਹੈਗੀ ਹੈ, ਹੁਣ ਉਹਦੇ ਉਹ ਕੀ ਕਿੱਦਾਂ ਲਿੰਕ 'ਚ ਹੈ ਕਿ ਕਿੱਦਾਂ ਐਸਟੈਬਲਿਸ਼ ਹੈ, ਇਹ ਤੇ ਉਹ ਜਾਣੀ ਕਿ ਤਫਤੀਸ਼ ਦਾ ਵਿਸ਼ਾ ਹੈਗਾ। ਉਹ
ਸਰ, ਪੰਨੂ ਨਾਮਜ਼ਦ ਕਰੋਗੇ ਇਸ ਮਾਮਲੇ 'ਚ?
ਰੋਲ ਆਏਗਾ ਤਾਂ ਜ਼ਰੂਰ ਕਰਾਂਗੇ ਜੀ, ਕਰਾਂਗੇ। ਰਿਮਾਂਡ ਹੀ ਤਾਂ ਲੈ ਰਹੇ ਹਾਂ ਕਿ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੇਸਿਸ, ਸੋਲਿਡ ਬੇਸਿਸ 'ਤੇ ਆਪਾਂ ਕਰਾਂਗੇ।
ਰਿਮਾਂਡ ਲੈ ਲਿਆ ਜੀ ਜਾਂ ਲੈਣਾ ਹੈ?
ਲੈ ਰਹੇ ਜਿਹੜੇ ਤੇ ਹੈਗੇ ਆ ਆਪਣੇ ਨਈਆਂ ਵਾਲੇ, ਉਹਨਾਂ ਦੇ they are on remand, ਉਹ ਲੈ ਰਹੇ ਆ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈਗੀ। ਜਿਹੜਾ ਰਾਮੇ ਵਾਲੇ ਆ, ਉਹਨਾਂ ਦਾ ਅੱਜ ਅਸੀਂ ਰਿਮਾਂਡ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਕੇ ਲੈ ਲਿਆ।
ਹਾਂਜੀ। ਕਿੰਨੇ ਦਿਨ ਦਾ ਰਿਮਾਂਡ ਹੈ ਜੀ ਆਪਣਾ ਬਾਹਰ?
ਇਹ ਤਿੰਨ ਦਿਨਾਂ ਦਾ ਹੈਗਾ ਜੀ।
ਠੀਕ ਹੈ।
ਜਿਹੜਾ ਪਵਨਪ੍ਰੀਤ ਹੈ ਜੀ, ਇਹਦਾ ਕੀ ਪ੍ਰੋਸੈਸ ਹੈ ਅੱਗੇ ਕਾਰਵਾਈ ਦਾ, ਕਾਨੂੰਨੀ ਕਾਰਵਾਈ ਦਾ?
ਇਹਨੂੰ ਨੋਮੀਨੇਟ ਇਹੀ ਕਰ ਦਿੱਤਾ ਹੈਗਾ ਜੀ, ਅਤੇ ਹੁਣ ਜੋ ਵੀ ਹੈ ਬਾਕੀ ਉਸ ਤੋਂ ਬਾਅਦ ਕਿਉਂਕਿ ਬਾਹਰ ਬੈਠਾ ਹੈਗਾ ਤਾਂ ਮੋਸਟਲੀ ਐਕਸਟਰਾਡਾਈਟ ਹੀ ਕਰਾਉਂਦੇ ਹੁੰਦੇ, ਉਹ ਉਹ ਪ੍ਰੋਸੈਸ ਵੀ ਚਲਾਵਾਂਗੇ।
ਉਸ ਤੋਂ ਬਾਅਦ?
ਠੀਕ ਹੈ, thank.